ਉੱਠ ਪਏ ਆਪਾਂ ਸਵੇਰੇ, ਆ ਆਪਣਾ ਗੁਰਕਰਨ ਬਾਈ, ਉਹਦੇ ਪਿੱਛੇ ਹੀ ਲਾਲਾ ਦੇ ਪੱਟੀ, ਉਹ ਅੱਗੇ ਜਾਂਦੇ ਤੇ ਦੂਜੇ ਨੇ। ਮਣੀ ਕਿੱਥੇ ਆ ਗਿਆ ਮੈਂ?
ਆਪਾਂ ਗੁਰੂ ਕੇ ਲਾਹੌਰ ਆ ਗਏ ਸਾਧ ਸੰਗਤ ਜੀ, ਹੁਣ ਇੱਥੇ ਆਪਾਂ ਦਰਸ਼ਨ ਕਰਾਂਗੇ।
ਅੱਜ ਆਪਣਾ ਦੂਜਾ ਦਿਨ ਆ ਜੀ ਤੇ ਸੰਗਤ ਇੱਥੇ ਵੀ ਬਹੁਤ ਆਈ ਹੋਈ ਹੈ।
ਉੱਥੇ ਹੈਗਾ ਥੱਲੇ ਜੇ। ਨਹੀਂ ਨਹੀਂ, ਲੰਗਰ ਹਾਲ ਤਾਂ ਨਹੀਂ ਹੈਗਾਗਾ, ਉਹੀ ਆ, ਲੰਗਰ ਹਾਲ ਤਾਂ ਨਹੀਂ ਹੈਗਾ।
ਉਹ ਮੈਨੂੰ ਨਾ ਪੱਗਾਂ ਵਾਲੀ ਭੇਜੀ, ਉਹ ਬਣਾਈ ਜਿਹੜੀ।
ਅਸੀਂ ਗੱਡੀ ਗੁੱਡੀ ਆਉਨੇ ਗੱਡੀ।
ਮੈਂ ਚਾਰਜਰ ਲਾਣਾ।
ਦੋ ਪਰਸੈਂਟ ਰਹਿ ਗਿਆ ਫੋਨ ਦਾ।
ਆਹ ਦੇਖੋ ਜੀ, ਇਹਦੇ ਵਿੱਚ ਆਟਾ ਗੁੰਨਿਆ ਜਾਂਦਾ ਵਾ। ਵੇਖੋ ਬਾਬਾ ਜੀ ਕਿਵੇਂ ਆਟੇ ਵਿੱਚ ਪਾਣੀ ਪਾ ਰਹੇ ਆ ਤੇ ਆਟਾ ਸਾਈਡ ਤੇ ਗੁੰਨਿਆ ਹੋਇਆ। ਵੇਖੋ ਤੇ ਕਿੰਨੀ ਵਧੀਆ ਮਸ਼ੀਨ ਹੈ ਇਹ।
ਬਾਬਾ ਸਾਹਿਬ ਚੱਲੇ ਪਹਿਲਾਂ ਸਰਾ ਸਾਹਿਬ ਜਾਣਾ।
ਪਹਿਲਾਂ ਸਿਰ ਮੇਰੀ ਫੋਟੋ ਆਉਂਦੀ। ਉਹ ਮੀਆਂ ਵਾਲੇ ਫਿਰਦੇ ਸੀ ਨਾ ਭਾਲੇ ਦੇ ਰਹਿਣਾ ਆਪਾਂ ਵੈਲਡਿੰਗ ਕਰੋ। ਸੋਨੀ ਨੇ ਹੱਥ ਚੱਕਿਆ, ਬੁਲਾਇਆ ਨਹੀਂ ਉਹਨੇ।
ਗੋਭੀ ਵਾਲੇ ਪਕੌੜੇ, ਮਿਕਸ ਪਕੌੜੇ ਛੱਕ ਕੇ ਜਾਓ ਜੀ। ਗੁਰਦੁਆਰਾ ਸਹਿਰਾ ਸਾਹਿਬ ਆ ਗਏ ਆ ਮੈਂ ਤੇ ਹੁਣ ਆਪਾਂ ਚੱਲੇ ਆ ਮੱਥਾ ਟੇਕਣ।
ਇੱਧਰ ਬਣਾ
ਵਲੌਗ ਹੀ ਆ ਤੰਦਰਾ।
ਇੱਧਰ ਮੇਰੀ ਵੀ ਬਣਾ ਲੈਣਗੇ ਆਪੇ, ਆ ਜਾਓ।
ਹੁਣ ਆਪਾਂ ਲੰਗਰ ਛਕ ਕੇ ਉਸ ਤੋਂ ਬਾਅਦ ਆਪਾਂ ਮਾਤਾ ਨੈਣਾ ਦੇਵੀ ਦੇ ਜਾਣਾ ਵਾ ਤੇ ਸਾਡੇ ਬਲੌਗ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਉੱਥੇ ਸਾਰਾ ਕੁਝ ਦਿਖਾਵਾਂਗੇ।
ਮੋਬਾਈਲ ਲੱਖ ਵਾਲੀ।
ਜੀਪ ਵੇਖੋ ਕਿੰਨੀ ਸੋਹਣੀ ਖੜੀ ਹੋਈ ਹੈ ਤੇ ਸਾਰੇ ਜਣੇ ਫੋਟੋਆਂ ਖਿਚਾ ਰਹੇ ਆ। ਵੇਖੋ ਇੰਨੀ ਸੋਹਣੀ ਜੀਪ ਸੀ। ਤੇ ਹੁਣ ਆਪਾਂ ਉੱਤੇ ਨੂੰ ਜਾਣਾ ਵਾ, ਉੱਤੇ ਨੂੰ ਪੌੜੀਆਂ ਚੜ੍ਹਨੀਆਂ ਵਾ, ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ।
ਪਹਿਲਾਂ ਪਾਉਣੇ ਵੀ ਪੈਣੇ ਪੈਸੇ।
ਕੈਸ਼ ਕਢਾਉਣ ਲੱਗੇ ਹੈਪੀ ਸੁੱਖੂ।
ਜੈ ਮਾਤਾ ਦੀ, ਜੈ ਮਾਤਾ ਦੀ।
ਨਾਲੇ ਛੱਤ ਨੇ ਛੱਤ ਚੜਾਉਣਾ ਏ।
ਮੈਨੂੰ ਤਾਂ ਯਾਰ ਹੈਚ ਕੀਲੇ ਲਹੂ ਪੀ ਲਿਆ ਯਾਰ। ਓਏ ਓਏ, ਦੂਜਾ ਤੇਰਾ ਭਲਾ ਕਰੇਗਾ। ਲੈ ਵੇ ਲੈ ਖੁੱਲੇ ਰਹਿ ਸੇ, ਖੁੱਲੇ ਰਹਿ ਸੇ।
ਇਹ ਰੱਖਣਗੇ ਵਿੱਚੋਂ ਵਿੱਚੋਂ ਰੱਖਣਗੇ।
ਕਿੰਨੇ ਲੈਣੇ ਤੂੰ?
ਤੁਰ ਕੇ ਆਏਂਗੇ, ਤੁਰ ਕੇ ਨਹੀਂ ਆਏਂਗੇ। ਠੰਡੀ ਹਵਾ ਜਾਂਦੀ ਇੱਥੇ ਨਾ। ਪੂੜੀਆਂ ਛੋਲੇ ਦਾ ਲੰਗਰ ਅੱਜ।
ਕਾਹਦਾ ਲੰਗਰ ਹੈਪੀ?
ਪੂੜੀਆਂ ਛੋਲੇ। ਅੱਜ ਪੂੜੀਆਂ ਛੋਲੇ ਜਿੰਨੇ ਅੱਜ ਮੰਗਲਵਾਰ ਦਿਨ ਮੰਗਲ।
ਬਾਤ ਕਰੇਗਾ ਮੇਰੇ ਤੇ ਯਾਰ ਬਣ ਗਿਆ
ਓਏ ਕਿਆ ਬੁੱਧਾ ਨਹੀਂ ਪਿਆ ਬਾਬਾ ਹੈਗਾ ਹੀ ਬਾਬਾ।
ਓਏ ਬਿਸਮਿਲ੍ਲਾ।
ਇਹ ਜੋ ਮਰਜ਼ੀ ਖਾਈਏ ਨਾ।
ਹੁਣ ਮਣੀ ਹੁਣੀ ਲੈਂਦੇ ਪਏ ਪ੍ਰਸ਼ਾਦ, ਸਾਰਿਆਂ ਨੇ ਲੈ ਰਹੇ ਆ ਪ੍ਰਸ਼ਾਦ ਤੇ ਹੁਣ ਆਪਾਂ ਉੱਤੇ ਮੱਥਾ ਟੇਕਣ ਜਾਣਾ ਵਾ। ਤੇ ਜੇ ਵਿੱਚ ਸ਼ਾਟ ਮਿਲ ਗਿਆ ਉਹਨਾਂ ਨੇ ਚੱਕਣ ਦੇਤਾ। ਵੈਸੇ ਉੱਥੇ ਲਿਖਿਆ ਹੀ ਹੁੰਦਾ ਵਾ ਕਿ ਫੋਟੋ ਖਿੱਚਣਾ ਮਨਾ ਹੈ, ਤੇ ਥੋੜ੍ਹਾ ਮੋਟਾ ਤੁਹਾਨੂੰ ਉੱਥੋਂ ਚੋਰੀ ਖਿੱਚ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ ਸ਼ਾਟ 'ਚ।
ਚੱਲਾ।
ਵੀਡੀਓ ਨਹੀਂ ਬਣਾਉਣੀ ਮਾਤਾ ਦੇ ਟੋਕਰੀ ਚੜਾਉਣਾ।
ਕੀ ਆ ਬੋਲੀ ਜਾਂਦਾ ਕੁੱਤੇ ਯਾਰ।
ਕਿੱਥੇ ਆਂਦੀ ਜਗ੍ਹਾ ਹੈ? ਕਿੱਥੇ? ਇੱਧਰ ਆ।
ਉਹ ਲੈਣ ਦੇ।
ਨਹੀਂ, ਆਪਣਾ ਸਿੱਧੀ ਮਾਤਾ ਨਾਲ ਲੈਵਲ
ਕਿੱਥੇ? ਚਲੋ ਦਰਸ਼ਨ ਤੁਰੇ ਚਲੋ ਬਈ। ਉਹ ਗਿਰ ਗਈ ਯਾਰ ਪੈਰਾਂ ਤੋਂ। I know man, come.
ਤੂੰ ਕਹਿੰਦਾ ਚਾਚਾ ਥੱਲੇ।
ਉਹ ਬੰਦੇ ਆਪਣੇ ਸਾਰੇ ਆਉਂਦੇ ਆ।
ਨਹੀਂ ਪਾ ਦੀ ਮੈਂ ਕਿਹਾ ਇੱਕ ਅੱਧੀ ਰੀਲ।
ਉਹਨਾਂ ਚਿਰ ਕੋਲ ਲਾਈਟ ਜਿਹਾ ਖਾ ਲਓ।
I don't know.
ਹੋਰ ਕਦੇ ਗੱਡੀ ਲਪੇਟਦੇ ਜਾਇਓ ਸਾਰੇ ਰਾਹ।
ਚਾਚਾ, I don't know.
I don't know. Patti.
I don't know.
ਉਥੋਂ ਫੇਰ ਨੀ ਭੀੜ ਚ ਲੰਘਿਆ ਜਾਣਾ।
ਭਲਾ ਮੇਰਾ ਬਲੌਗ ਵੇਖ ਲਵੇ।
ਤੇਰਾ ਮਸਾ ਨਾ।
I don't know. ਗਲੇ ਬਹਿ ਗਏ ਇੱਥੇ ਆਣਗੇ ਨਾ।
ਚੱਲ ਨਿਕਲੇਗਾ।
ਨਹੀਂ ਨਹੀਂ ਨਹੀਂ, ਬਾਬਾ
ਮੇਰੇ ਕੋਲ ਮੱਥਾ ਟੇਕਣ ਲੱਗੀ।
ਸਤਨਾਮ ਸਿੰਘ ਵੱਲੋਂ ਕੋਕ ਦੀ ਪਾਰਟੀ।
ਉਹਨਾਂ ਨੇ ਕੁਲਚਿਆਂ ਦੀ।
ਕੁਲਚਿਆਂ ਦੀ ਆ। ਤੇ ਜਗਜੀਤ ਜੋਸਨ ਵੱਲੋਂ,
ਇੰਨੇ ਪੈਸੇ ਆਉਂਦੇ ਇਹਨੂੰ ਵਲੌਗ ਦੇ।
ਜਗਜੀਤ ਜੋਸਨ ਵੱਲੋਂ ਕੁਲਚਿਆਂ ਦੀ। ਔਰ ਇਹ ਜਗਜੀਤ ਜੋਸਨ ਤੇ ਨੂਨ ਦੀ ਵੀ ਸੇਵਾ ਕਰ ਰਹੇ ਆ।
ਤੇਰਾ ਲੂਣ ਡੋਲ ਦੇਣਾ ਈ ਹੁਣ, ਜਿਹਨੂੰ ਤੂੰ ਖੋਲਣ ਲਾਤਾ ਡੱਬਾ।
ਇਹਨੂੰ ਲਾਇਆ ਮੱਦੀ। ਉਹ ਲਿਆ ਯਾਰ ਚਿੱਟਾ ਲੂਣ ਲਿਆ।
ਲਿਆ ਲਿਆ ਉਰੇ। ਹਾਂਜੀ, ਉਹ ਉਥੋਂ ਆਉਂਦੀ ਮਸ਼ੀਨ ਉਹ ਵੇ।
ਕਿਹੜੀ?
ਉਹ
ਉਹ ਆਉਂਦੀ ਹਨਾ
ਟ੍ਰੇਨ ਜੀ, ਉਹ ਉਹ ਬੱਸ ਸਟੈਂਡ ਆਉਂਦੀ ਆ।
ਨੀਲੋ ਰਹਿ ਭਾਖੜਾ ਡੈਮ।
ਉਧਰ ਮੋਹਰੇ ਦਾ ਵੇਖਿਆ ਹੀ ਨਹੀਂ ਤੁਸੀਂ ਟਰੈਵਲ ਚ। ਵੇਖ ਲਿਆ ਵਾ।
ਓ ਮਾਈ ਗੋਡ, ਗੋ ਟੂਰੂਲੋ ਉਗੂ ਮਾ ਟੂਰੂਲਾ।
ਅੰਨ ਭਾਰੇ ਹੀ।
ਹੁਣ ਆਪਾਂ ਬਾਬਾ ਬੁੱਢਨ ਸ਼ਾਹ ਆ ਗਏ ਆ ਤੇ ਨਾਲ ਸੱਤੂ ਆਪਦੇ ਗਲੇ 'ਚ ਪਾਈ ਫਿਰਦੇ ਸੱਪ, ਤੇ ਹੁਣ ਪੈਸੇ ਦੇ ਕੇ ਹਜੇ ਭਾਈ ਪੈਸੇ ਦੇਣ ਲੱਗਾ ਹੁਣ। ਤੇ ਹੁਣ ਆਪਾਂ ਚੱਲਦੇ ਆ ਉੱਤੇ ਨੂੰ। ਚੜ੍ਹਾਈ ਥੋੜ੍ਹੀ ਹੈਗੀ ਇੱਥੇ, ਉੱਤੇ ਨੂੰ ਚੱਲਦੇ ਆ। ਗੱਡੀਆਂ ਲਾਤੀਆਂ ਆਪਾਂ ਸਾਈਡ ਤੇ, ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਸਿੱਧਾ ਉੱਥੇ ਜਾ ਕੇ, ਨੇੜੇ ਜਾ ਕੇ।
ਬੱਤ ਆ ਗਈ
ਕਿਵੇਂ?
ਸਰਾ ਸੱਤੂ ਕਹਿੰਦੇ ਨੇ।
ਅਸੀਂ ਪਹੁੰਚ ਗਏ ਕੀ ਆਈ, ਅਸੀਂ ਪਹੁੰਚ ਗਏ ਕੀਰਤਪੁਰ ਸਾਹਿਬ। ਦੇਖੋ, ਕਰੋ ਦਰਸ਼ਨ।
ਉਹ ਕੀਲੇ ਚੱਪਲਾਂ ਲਾ ਲਾ, ਉਹ ਕੀਲੇ ਬਾਅਦ ਚੋਂ ਨੇ ਲਾਉਣੀਆਂ।
ਰੋਕੀ ਰੋਕੀ।
ਤੇ ਚਮਕੌਰ ਸਾਹਿਬ ਕਰ ਲਾਂਗੇ ਸਾਰੇ ਨੇ ਬਾਬੇ ਵੀ ਉੱਧਰ ਕਦੋਂ ਪਾਉਣਾ।
ਇਹਨਾਂ ਨੂੰ ਇੱਕ ਵੀ ਉੱਥੇ ਜਾ।
ਹੂੰ
ਸੋਹਣਾ ਲੱਗਦਾ।
ਹੁਣ ਆਪਾਂ ਕਰ ਲਏ ਦਰਸ਼ਨ ਤੇ ਹੁਣ ਗੁਰਕਰਨ ਬਾਈ ਪਿਆਉਣ ਲੱਗਾ ਦੂਜਾ ਲੈਮਨ, ਤੇ ਹੁਣ ਅਜੇ ਬਾਈ ਹੁਣੀ ਪੀ ਰਹੇ ਆ ਤੇ ਆਪਾਂ ਵੀ ਪੀਵਾਂਗੇ ਹੁਣ। ਤੇ ਦੇਖਦੇ ਆ ਬਸ ਥੋੜ੍ਹੇ ਟਾਈਮ ਨੂੰ ਪੀ ਕੇ ਫੇਰ ਆਪਾਂ ਤੁਹਾਨੂੰ ਮਿਲਦੇ ਆ।
ਐ ਕਹਿੰਦੇ ਗੁਰਕਰਨ ਲੋਪਾ ਦੂਜੀ ਹੋਈ ਐ ਸੇਵਾ ਮੇਰੇ ਵੀਰੋ।
ਅਜੇ ਬਾਈ ਦੇ ਹੁਣ ਦੋਸਤ ਮਿਲ ਮੁਲ ਕੇ ਤੇ ਫੇਰ ਆਪਾਂ ਚੱਲ ਜਾਣਾ ਗਾਂਹ ਨੂੰ, ਤੁਰ ਪੈਣਾ ਵਾ ਤੇ ਨਾਲ ਹੀ ਜੁੜੇ ਰਹੋ।
ਆ ਬੰਦੇ ਨੇ ਪਹਿਲਾਂ ਖਵਾਦਾ, ਹੁਣ ਇਹਦੀ ਵਾਰੀ ਐ ਵੱਡੇ ਨੱਕ ਵਾਲੇ।
ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਗੱਡੀ 'ਚ ਸਿੱਧਾ।
ਲੰਗਰ ਛਕ ਲਿਆ ਭੱਟੀ ਨੇ, ਹੁਣ ਚੱਲ ਪਏ ਆਪਾਂ।
ਯਾਰ ਆਪਾਂ ਤਾਂ ਨਾ ਬਈ ਚਮਕੌਰ ਸਾਹਿਬ ਜਾ ਕੇ ਪਹਿਲਾਂ ਤਾਂ ਕਰਨਾ ਦੂਜਾ ਇਸ਼ਨਾਨ।
ਠੀਕ ਹੈ।
ਫੇਰ ਹੀ ਕਰਾਂਗੇ ਇਸ਼ਨਾਨ,
ਯਾਰ ਤੂੰ ਕਰਨਾ ਕਰ ਵੀਰ, ਮੈਂ ਕਰ ਲੂੰਗਾ ਯਾਰ ਮੈਂ ਤਾਂ
ਤੜਕੇ ਨਾਲੇ ਕੱਪੜੇ ਚੇਂਜ ਕਰਾਂਗੇ।
ਆਹੋ ਜਬਰਾ, ਮੈਂ ਵੀ ਕਹਾਂ ਕੋਲੋਂ ਲੰਘਿਆ ਸੀਗਾ ਜਬਰਾ ਸੌਖ ਦੀ ਸੀਗਾ ਨਾ।
ਕੱਲ੍ਹ ਵਾਲੇ ਬਲੌਗ 'ਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਕਿ ਆਪਾਂ ਉੱਥੋਂ ਦੀ ਲੰਘਦੇ ਪਏ ਸੀ, ਆਪਾਂ ਤੁਹਾਨੂੰ ਕਿਲ੍ਹਾ ਦਿਖਾਇਆ ਸੀ, ਉਹ ਉਹੀ ਇਹੀ ਕਿਲ੍ਹਾ ਵਾ। ਆਪਾਂ ਹੁਣ ਜਾਣ ਲੱਗੇ ਸੀ ਅੰਦਰ ਤੇ ਉਹ ਬੰਦ ਹੋ ਗਿਆ ਸੀਗਾ ਕਿਉਂਕਿ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੀ ਖੁੱਲ੍ਹਾ ਹੁੰਦਾ ਹੈ। ਤੇ ਫਿਰ ਆਪਾਂ ਨੂੰ ਮਿਲ ਗਿਆ ਆਪਣੇ ਨਾਲ ਦੇ ਛੋਟੇ ਜਵਾਕ ਜੇ, ਤੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ।
ਨਹੀਂ ਕੀ ਛੁੱਟੀ ਆ ਹੁਣ ਪਾਰਕ ਚੋਂ?
ਉਹ ਕਹਿੰਦੇ ਘੁੰਮ ਆਓ, ਅੱਗੇ ਸਿਕਿਉਰਿਟੀ ਗਾਰਡ ਹੁੰਦਾ, ਨਹੀਂ ਤਾਂ ਉਹ ਬੋਲਦਾ ਫਿਰ।
ਘੁੰਮ ਨਹੀਂ ਸਕਦੇ ਪਾਰਕ?
ਤੇ ਫਿਰ ਆਪਾਂ ਹੁਣ ਅੱਗੇ ਨੂੰ ਹੀ ਵੜ ਤਾਂ ਗਏ ਇੱਕ ਵਾਰੀ, ਫਿਰ ਅਸੀਂ ਕਿਹਾ ਕੀ ਕਰਨਾ, ਬਾਅਦ 'ਚੋਂ ਅਸੀਂ ਪਿੱਛੇ ਨੂੰ ਆ ਗਏ ਵਾਪਸ। ਫਿਰ ਅਸੀਂ ਰਾਤ ਰਹਿਣ ਦਾ ਇੰਤਜ਼ਾਮ ਕੀਤਾ ਸਾਰਾ। ਤੇ ਹੁਣ ਆਪਾਂ ਬਾਈ ਹੁਣੀ ਕ੍ਰਿਕਟ ਵਾਲਾ ਬੈਟ ਚੱਕੀ ਫਿਰਦੇ ਸੀਗੇ। ਤੇ ਮਣੀ ਉਹ ਕਿਵੇਂ ਅੰਮੂ ਆ ਗੁਰਕਰਨ ਸਿੰਘ ਆ ਚਾਚਾ ਰੇ, ਇੱਕ ਹੋਰ ਲਾਲਾ ਪਿੱਛੇ ਰਹਿ ਗਿਆ। ਲਾਲਾ ਲਾਲਾ ਹੋ ਗਈ, ਕਹਿੰਦਾ ਲਾਲਾ ਜੱਟ ਵੱਜਦਾ।
ਮੰਜੇ ਇਕੱਠੇ ਕਰ ਲਿਓ ਵਿਆਹ ਵਾਲਾ ਘਰ।
ਓ ਬਾਈ ਓਏ, ਤੁਹਾਡੇ ਗੱਦੇ ਹੈਗੇ ਯਾਰ ਇੱਥੇ? ਗੱਦੇ ਥੋੜੇ ਪੰਜ ਸੱਤ ਹੀ ਕੰਬਲ ਲੈ ਆਉਣੇ ਆਪਦੇ ਟੌਰ ਨਾਲ।
ਮੈਂ ਨਹੀਂ ਬੋਲਦਾ ਬੋਲਦੀ।
ਪੁਆਧੀ ਪੁਆਧੀ।
ਸਰਦਾਈ, ਉਹ ਬਦਾਮਾਂ ਦੀ ਹੁੰਦੀ ਆ ਸਰਦਾਈ ਦੀਪੂ ਦਾ।
ਤੇਰਾ ਨਾਂ ਕੀ ਆ?
ਅਭੀ।
ਅਭੀ ਜੋਤ।
ਅਭੀ ਰਾਣਾ।
ਅਭੀ ਰਾਣਾ, ਗੁਰਜੀਤ ਰਾਣਾ ਔਰ ਅਭੀ ਰਾਣਾ।
ਕਿਤਨਾ ਸਿਆਣਾ ਹੋਲੀ ਖੇਡਾ।
ਓਏ ਆਪਾਂ ਆਪਦਾ ਲੱਭੀਏ, ਆਜੋ।
ਆ ਰਿਹਾ ਦੀਪਕ, ਆ ਰਿਹਾ, ਆ ਰਿਹਾ।
ਆ ਸਾਨੂੰ ਨੰਨੇ ਮੁੰਨੇ ਬੱਚੇ ਟੱਕਰੇ ਆ, ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਇਹਨਾਂ ਦਾ। ਵੀਰਾਂ ਸਾਡੀ ਸੇਵਾ।
ਚਾਹ ਨਹੀਂ ਪਿਆਈ ਪਰ ਇਹਨਾਂ ਨੇ।
ਚਾਹ ਨਹੀਂ ਪਿਆਈ ਪਰ ਇਹਨਾਂ ਨੇ।
ਆ ਸਾਡੀ ਗਾਂ ਆ, ਇਹਨਾਂ ਦਾ ਦੁੱਧ ਚੋਵਾਂਗੇ ਅਸੀਂ। ਗੈਂ ਦਿਖਾਓ ਜੀ, ਗੈਂ ਦਿਖਾਓ ਸਾਡੀ।
ਵੀ ਗੱਲ ਇਹਨਾਂ ਦੀ ਆ ਗਈ। ਕਿੱਥੇ ਆ ਹੋਈ? ਭੱਜ ਗਈ ਗਏ ਤੁਹਾਡੀ।
ਉਧਰ ਉਧਰ। ਅੱਧਾ ਆਪਣਾ ਅੱਜ ਦਾ ਦੂਜਾ ਦਿਨ ਖਤਮ ਹੁੰਦਾ ਆ, ਅੱਧਾ ਦਿਨ ਆਪਣਾ ਇੱਥੇ ਹੀ ਬਲੌਗ ਸਮਾਪਤ ਹੁੰਦਾ ਆ। ਕੱਲ੍ਹ ਦਾ ਆਪਣਾ ਤੀਜਾ ਦਿਨ ਸਰਹੰਦ ਜਾਵਾਂਗੇ, ਉੱਥੋਂ ਦਾ ਤੁਹਾਨੂੰ ਬਲੌਗ ਦਿਖਾਵਾਂਗੇ। ਤੁਸੀਂ ਅਗਲਾ ਬਲੌਗ ਜ਼ਰੂਰ ਵੇਖਿਓ ਤੇ ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਬਲੌਗ 'ਚ।